NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। National Highways Authority of India ਨੇ ਲੁਧਿਆਣਾ ਦੇ ਨਵੇਂ ਬਣੇ ਐਲੀਵੇਟਿਡ ਹਾਈਵੇ ਦੇ ਦੋਵੇਂ ਪਾਸੇ ਪਾਰਕਿੰਗ ਸੁਵਿਧਾਵਾਂ ਵਿਕਸਿਤ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਇਹ ਐਲੀਵੇਟਿਡ ਹਾਈਵੇ ਸਮਰਾਲਾ ਚੌਂਕ ਨੂੰ NH 5 ਤੇ ਫਿਰੋਜ਼ਪੁਰ ਰੋਡ ਨੇੜੇ ਲੁਧਿਆਣਾ ਦੀ ਮਿਊਨਿਸਪਲ ਸੀਮਾ ਨਾਲ ਜੋੜਦਾ ਹੈ। ਵੀਰਵਾਰ ਨੂੰ ਇੱਥੇ ਇਹ ਜਾਣਕਾਰੀ ਦਿੰਦਿਆਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਦੱਸਿਆ ਕਿ ਸੜਕੀ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਉਹਨਾਂ ਵੱਲੋਂ ਕੀਤੀ ਪਹਿਲਕਦਮੀ ਨੂੰ ਪਹਿਲਾਂ ਹੀ ਆਪਣੀ ਪ੍ਰਵਾਨਗੀ ਦੇ ਦਿੱਤੀ ਹੈ। ਉਹਨਾਂ ਨੇ ਸੜਕੀ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਅਤੇ NHAI ਦੇ ਚੇਅਰਮੈਨ ਨੂੰ ਐਲੀਵੇਟਿਡ ਰੋਡ ਦੇ ਦੋਵੇਂ ਪਾਸੇ ਸਥਿਤ ਵਪਾਰਕ ਘਰਾਣਿਆਂ ਦੀ ਵਧਦੀ ਮੰਗ ਦੇ ਮੱਦੇਨਜ਼ਰ ਇਹ ਪਾਰਕਿੰਗ ਖੇਤਰ ਸਥਾਪਿਤ ਕਰਨ ਦੀ ਅਪੀਲ ਕੀਤੀ ਸੀ, ਕਿਉਂਕਿ ਵਾਹਨਾਂ ਦੀ ਪਾਰਕਿੰਗ ਲਈ ਖੇਤਰਾਂ ਦੀ ਸਖਤ ਜ਼ਰੂਰਤ ਸੀ। ਹੁਣ National Highway Logistic Management Limited NHAI ਦੀ ਇੱਕ SVP ਨੇ ਇੱਕ ਟੈਂਡਰ ਜਾਰੀ ਕੀਤਾ ਹੈ, ਜਿਸ ਵਿੱਚ ਡਿਵੈਲਪਰਾਂ ਤੋਂ ਬੋਲੀਆਂ ਮੰਗੀਆਂ ਗਈਆਂ ਹਨ। ਸੰਭਾਵੀ ਬੋਲੀਕਾਰ 11 ਦਸੰਬਰ ਤੱਕ ਬੋਲੀ ਜਮ੍ਹਾਂ ਕਰਵਾ ਸਕਦੇ ਹਨ। 7 ਕਰੋੜ ਰੁਪਏ ਦੇ ਅੰਦਾਜ਼ਨ ਬਜਟ ਨਾਲ ਇਹ ਪ੍ਰੋਜੈਕਟ ਸ਼ਹਿਰ ਦੇ ਮੁੱਖ ਮਾਰਗਾਂ ਨੂੰ ਕਵਰ ਕਰਦੇ ਹੋਏ ਐਲੀਵੇਟਿਡ ਰੋਡ ਦੇ ਦੋਵੇਂ ਪਾਸੇ 750 ਵਾਹਨ ਪਾਰਕ ਕਰਨ ਦੇ ਸਮਰੱਥਾ 14 ਪਾਰਕਿੰਗ ਖੇਤਰ ਬਣਾਏਗਾ। ਦੇਸ਼ ਵਿੱਚ NHAI ਵੱਲੋਂ ਅਜਿਹਾ ਪਹਿਲਾ ਪ੍ਰੋਜੈਕਟ ਹੈ। ਅਰੋੜਾ ਨੇ ਦੱਸਿਆ ਕਿ ਪ੍ਰਸਤਾਵਿਤ ਪਾਰਕਿੰਗ ਖੇਤਰ ਭਾਰਤ ਨਗਰ ਚੌਂਕ, DC ਦਫ਼ਤਰ, ਭਾਈ ਬਾਲਾ ਚੌਂਕ, ਪਾਰਕ ਪਲਾਜ਼ਾ, ਨੋਵਲਟੀ, ਨਾਗਪਾਲ ਰੀਜੈਂਸੀ, ਆਰਤੀ ਚੌਂਕ, ਮਹਾਰਾਜਾ ਰੀਜੈਂਸੀ, ਕਾਕਾ ਮੈਰਿਜ ਪੈਲੇਸ, ਮਲਹਾਰ road, PAU gate 1, PAU gate number 2, Jagdish store ਅਤੇ ਸਿੱਧਵਾਂ ਨਹਿਰ ਵਰਗੀਆਂ ਮਹੱਤਵਪੂਰਨ ਸ਼ਹਿਰੀ ਥਾਵਾਂ ਦੇ ਨੇੜੇ ਸਥਿਤ ਹੋਣਗੇ। ਉਹਨਾਂ ਕਿਹਾ ਕਿ NHAI ਅਤੇ NHLML ਦਾ ਉਦੇਸ਼ ਹਾਈਵੇ ਉਪਭੋਗਤਾਵਾਂ ਲਈ ਬੁਨਿਆਦੀ ਢਾਂਚੇ ਅਤੇ ਸੇਵਾਵਾਂ ਨੂੰ ਬਿਹਤਰ ਬਣਾਉਣ ਦੇ ਯਤਨਾਂ ਦੇ ਨਾਲ ਪਾਰਕਿੰਗ ਥਾਵਾਂ ਪ੍ਰਦਾਨ ਕਰਕੇ ਸ਼ਹਿਰੀ ਗਤੀਸ਼ੀਲਤਾ ਨੂੰ ਵਧਾਉਣਾ ਅਤੇ ਭੀੜ-ਭੜੱਕੇ ਨੂੰ ਘਟਾਉਣਾ ਹੈ। ਅਰੋੜਾ, ਜਿਨ੍ਹਾਂ ਨੇ ਐਲੀਵੇਟਿਡ ਹਾਈਵੇ ਪ੍ਰੋਜੈਕਟ ਨੂੰ ਅੱਗੇ ਵਧਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਨੇ ਕਿਹਾ ਕਿ ਉਹਨਾਂ ਹਾਲ ਹੀ ਵਿੱਚ NHLMLA ਦੇ ਚੇਅਰਮੈਨ ਵਿਨੇ ਕੁਮਾਰ ਨਾਲ ਪਹਿਲਕਦਮੀ ਬਾਰੇ ਵਿਚਾਰ ਵਟਾਂਦਰਾ ਕੀਤਾ, ਜਿਨ੍ਹਾਂ ਨੇ ਪਾਰਕਿੰਗ ਥਾਵਾਂ ਨੂੰ ਸਿਧਾਂਤਕ ਤੌਰ ਤੇ ਮਨਜ਼ੂਰੀ ਦਿੱਤੀ।
ਅਰੋੜਾ ਨੇ ਉਜਾਗਰ ਕੀਤਾ ਕਿ ਇਹ ਪ੍ਰੋਜੈਕਟ ਟ੍ਰੈਫਿਕ ਭੀੜ ਨੂੰ ਘਟਾਉਣ ਲਈ ਮਹੱਤਵਪੂਰਨ ਹੈ, ਜਿਸ ਨਾਲ ਸਥਾਨਕ ਕਾਰੋਬਾਰਾਂ ਅਤੇ ਯਾਤਰੀਆਂ ਤੇ ਅਸਰ ਪਾਵੇਗਾ। ਉਹਨਾਂ ਨੇ ਇਸ ਪ੍ਰੋਜੈਕਟ ਦੀ ਵਕਾਲਤ ਕਰਨ ਲਈ ਸਥਾਨਕ ਵਿਧਾਇਕ ਗੁਰਪ੍ਰੀਤ ਗੋਗੀ ਦੀ ਭੂਮਿਕਾ ਦਾ ਵੀ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਨਾਲ ਨੇੜਲੇ ਕਾਰੋਬਾਰਾਂ ਲਈ ਗਾਹਕਾਂ ਦੀ ਆਵਾਜਾਈ ਵਧੇਗੀ। ਉਹਨਾਂ ਆਸ ਪ੍ਰਗਟਾਈ ਕਿ ਐਲੀਵੇਟਿਡ ਹਾਈਵੇ ਦੇ ਦੋਵੇਂ ਪਾਸੇ ਪਾਰਕਿੰਗ ਥਾਵਾਂ ਦੀ ਉਸਾਰੀ ਨਾਲ ਯਾਤਰੀਆਂ ਅਤੇ ਵਪਾਰੀਆਂ ਦੋਵਾਂ ਨੂੰ ਫਾਇਦਾ ਹੋਵੇਗਾ।